ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਲਈ ਲੈ ਕੇ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ ਹੈ ਸਾਢੇ ਸੱਤ ਮੀਟਰ ਤੇ ਕੱਪੜਾ ਜਿਹੜਾ ਫੁੱਲ ਵਾਲਾ ਵਰਤਿਆ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਹੈ, ਉਹ ਆਪਾਂ ਸਿਰ ਦੇ ਸੈਂਟਰ 'ਚ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖ ਕੇ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਹਾਫ ਤੋਂ ਜਿਹੜਾ ਆਪਾਂ ਫੋਲਡ ਕਰਕੇ ਤੇ ਆਪਾਂ ਹੱਥ ਦੇ ਨਾਲ ਦੀ ਨਾਲ ਆਪਾਂ ਫੇਰਦੇ ਹੋਏ ਤੇ ਲੜ ਨੂੰ ਜਿਹੜਾ ਆਪਾਂ ਲਗਾ ਦੇਵਾਂਗੇ, ਤਾਂ ਆਪਣਾ ਲੜਾ ਚੰਗੀ ਤਰੀਕੇ ਨਾਲ ਆਪਣਾ ਸਾਫ਼ ਲੱਗ ਜਾਵੇ। ਤੇ ਅਗਲਾ ਲੜ ਆਪਾਂ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ, ਬੰਦ ਪਾਸਾ ਉੱਪਰ ਰੱਖ ਕੇ ਜਿਹੜਾ ਆਪਣਾ ਉੱਪਰਲਾ ਪਾਸਾ ਹੈ ਉਹਦੇ ਵਿੱਚ ਆਪਾਂ ਜਿਹੜਾ ਉੱਪਰੋਂ ਲਿਆ ਉਹ ਆਪਾਂ ਮੂਹਰੇ ਲਿਆ ਕੇ ਪਿੱਛੇ ਤੱਕ ਜਿਹੜਾ ਆਪਾਂ ਹੱਥ ਫੇਰ ਲਵਾਂਗੇ ਚੰਗੇ ਤਰੀਕੇ ਨਾਲ, ਤਾਂ ਜਿਹੜੀ ਆਪਣੀ ਸਫਾਈ ਆ ਉਹ ਉਹ ਜਿਹੜੀ ਨਾਲ ਦੀ ਨਾਲ ਹੀ ਹੋ ਜਾਵੇ। ਅਤੇ ਬਾਅਦ ਵਿੱਚ ਆਪਾਂ ਨੂੰ ਜਿਹੜਾ ਥੋੜ੍ਹੀ ਮੋਟੀ ਬਾਜ ਫੇਰਨ ਦੀ ਲੋੜ ਪਵੇ, ਬਾਅਦ ਜ਼ਿਆਦਾ ਬਾਜ ਨਾ ਫੇਰਨਾ ਪਵੇ। ਅਤੇ ਆਪਾਂ ਜਿਹੜਾ ਉਹਨੂੰ ਹਾਫ ਤੋਂ ਆਪਾਂ ਪਿੰਚ ਕਰਕੇ ਆਪਾਂ ਡਬਲ ਪਿੰਚ ਕਰ ਦੇਵਾਂਗੇ ਅਤੇ ਹੱਥ ਫੇਰਦੇ ਹੋਏ ਆਪਾਂ ਜਿਹੜਾ ਲੜਾ ਲਗਾ ਦੇਵਾਂਗੇ ਅਤੇ ਨਾਲ ਦੀ ਨਾਲ ਇਹਦੇ ਵਿੱਚ ਬਾਜ ਫੇਰ ਕੇ ਅਤੇ ਫਾਸਲੇ ਜਿੰਨਾ ਆਪਾਂ ਜਿਹੜਾ ਫਾਸਲਾ ਰੱਖਣਾ ਹੈ ਉਨਾ ਆਪਾਂ ਰੱਖਦੇ ਹੋਏ ਅਤੇ ਲੜ ਨੂੰ ਜਿਹੜਾ ਆਪਾਂ ਲਗਾ ਦੇਵਾਂਗੇ। ਅਗਲਾ ਲੜ ਜਿਹੜਾ ਆਪਾਂ ਲਗਾਵਾਂਗੇ ਉਹ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ, ਬੰਦ ਪਾਸਾ ਉੱਪਰ ਰੱਖ ਕੇ ਅਤੇ ਜਿਹੜਾ ਆਪਣਾ ਪੱਲਾ ਉਹਨੂੰ ਆਪਾਂ ਖਿੱਚ ਲਵਾਂਗੇ। ਖਿੱਚਣ ਤੋਂ ਬਾਅਦ ਆਪਾਂ ਪਿੱਛੇ ਤੱਕ ਜਿਹੜਾ ਹੱਥ ਫੇਰ ਲਵਾਂਗੇ ਅਤੇ ਪੱਲੇ ਦੇ ਵਿੱਚ ਪੂਰੀ ਚੰਗੀ ਤਰੀਕੇ ਨਾਲ ਆਪਾਂ ਜਿਹੜੀ ਸਫਾਈ ਕਰਕੇ ਇਹਨੂੰ ਹਾਫ ਤੋਂ ਹਲਕਾ ਜਿਹਾ ਪਿੰਚ ਕਰ ਲਵਾਂਗੇ ਅਤੇ ਪਿੰਚ ਕਰਕੇ ਆਪਾਂ ਪਤਲਾ ਪਾਸਾ ਥੱਲੇ ਨੂੰ ਖਿੱਚ ਕੇ ਡਬਲ ਪਿੰਚ ਕਰ ਲਵਾਂਗੇ ਅਤੇ ਉੱਪਰੋਂ ਆਪਾਂ ਜਿਹੜਾ ਫੋਲਡ ਆਪਾਂ ਜ਼ਰੂਰ ਕਰਾਂਗੇ। ਹਰੇਕ ਲੜ ਜਿਹੜਾ ਉੱਪਰੋਂ ਆਪਾਂ ਜ਼ਰੂਰ ਫੋਲਡ ਕਰਨਾ ਹੁੰਦਾ ਹੈ। ਅਤੇ ਅਤੇ ਉਸੇ ਤਰੀਕੇ ਨਾਲ ਹੀ ਆਪਾਂ ਹੱਥ ਫੇਰਦੇ ਹੋਏ ਲੜ ਨੂੰ ਲਗਾ ਦੇਵਾਂਗੇ। ਜਿੰਨਾ ਫਾਸਲਾ ਆਪਾਂ ਪਹਿਲੇ ਲੜ 'ਚ ਰੱਖਿਆ, ਉਨੀ ਫਾਸਲਾ ਆਪਾਂ ਬਾਕੀ ਸਾਰੇ ਲੜਾਂ 'ਚ ਹੀ ਰੱਖਣਾ ਹੈ। ਅਤੇ ਆਪਾਂ ਬਾਜ ਆ ਜਿਹੜਾ ਉਹ ਆਪਾਂ ਇਕੱਲੇ ਇਕੱਲੇ ਲੜ 'ਚ ਜਿਹੜਾ ਫੇਰਾਂਗੇ ਅਤੇ ਆਪਾਂ ਜਿਹੜੀ ਸਫਾਈ ਆਪਣੇ ਆਪਾਂ ਪਿੱਛੇ ਤੱਕ ਕਰਾਂਗੇ। ਅਤੇ ਜੇ ਤੁਹਾਨੂੰ ਪਿੱਛੇ ਤੱਕ ਸਫਾਈ ਕਰਦੇ ਵਿੱਚ ਕੋਈ ਪ੍ਰੋਬਲਮ ਆਉਂਦੀ, ਤੁਸੀਂ ਡਬਲ ਸ਼ੀਸ਼ਾ ਵਰਤ ਸਕਦੇ ਹੋ ਅਤੇ ਤੁਸੀਂ ਉੱਪਰਲੇ ਪੇਚਾਂ ਦੀ ਵੀ ਸਫਾਈ ਨਾਲ ਦੀ ਨਾਲ ਕਰ ਸਕਦੇ ਹੋ ਅਤੇ ਬਾਅਦ ਵਿੱਚ ਵੀ ਕਰ ਸਕਦੇ ਹੋ। ਅਤੇ ਉੱਪਰਲੇ ਪੇਚਾਂ ਵੀ ਤੁਸੀਂ ਫਾਸਲਾ ਜਿਹੜਾ ਉਹ ਬਰਾਬਰ ਰੱਖਣਾ ਹੈ। ਅਤੇ ਜਿਹੜੇ ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹਨ, ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰ ਦੇਣ। ਜਿਹੜੇ ਜਿਹੜੇ ਵੀਰਾਂ ਸਾਡਾ YouTube channel subscribe ਅਤੇ Facebook page follow ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਬੈਲ ਨੋਟੀਫਿਕੇਸ਼ਨ ਨੂੰ ਜਿਹੜਾ ਆਲ 'ਤੇ ਵੀ ਸਿਲੈਕਟ ਕਰ ਲਵੋ, ਤਾਂ ਜੋ ਇਹੋ ਜਿਹੀ ਜਿਹੜੀ ਵੀਡੀਓ ਆਉਂਦੀ ਤਾਂ ਤੁਹਾਨੂੰ ਜਿਹੜੀ ਨੋਟੀਫਿਕੇਸ਼ਨ ਆ ਉਹ ਨਾਲ ਦੀ ਨਾਲ ਮਿਲਦੀ ਰਹੇ। ਉਸੇ ਤਰੀਕੇ ਨਾਲ ਹੀ ਅਗਲਾ ਲੜ ਵੀ ਆਪਾਂ ਜਿਹੜਾ ਡਬਲ ਫੋਲਡ ਕਰਕੇ ਉੱਪਰੋਂ ਹਲਕਾ ਫੋਲਡ ਕਰ ਲਵਾਂਗੇ ਅਤੇ ਲੜ ਨੂੰ ਆਪਾਂ ਹੱਥ ਫੇਰਦੇ ਹੋਏ ਜਿਹੜਾ ਲਗਾ ਦੇਵਾਂਗੇ। ਹਰ ਇੱਕ ਜਿੰਨਾ ਫਾਸਲਾ ਜਿਹੜਾ ਆਪਣਾ ਇਹ ਉੱਪਰ ਯਾਨੀ ਜਿੰਨਾ ਫਾਸਲਾ ਆਪਣੇ ਪਹਿਲੇ ਪੇਜ ਤੋਂ ਉਨਾ ਫਾਸਲਾ ਆਪਾਂ ਹਰ ਇੱਕ ਪੇਜ 'ਤੇ ਰੱਖਣਾ ਹੈ। ਅਤੇ ਆਪਾਂ ਜਿਹੜਾ ਲੜ ਜਿਵੇਂ ਤੁਸੀਂ ਦੇਖ ਰਹੇ ਹੋ, ਆਪਾਂ ਅੱਧਾ ਲਗਾ ਲੜ ਲਗਾਇਆ ਅਤੇ ਨਾਲ ਦੀ ਨਾਲ ਆਪਾਂ ਬਾਅਦ ਜਿਹੜਾ ਫੇਰ ਲਵਾਂਗੇ ਅਤੇ ਬਾਅਦ 'ਚੋਂ ਫਿਰ ਆਪਾਂ ਬਾਅਦ 'ਚ ਫੇਰ ਕੇ ਆਪਾਂ ਜਿਹੜਾ ਪੂਰਾ ਲੜ ਲਗਾਵਾਂਗੇ। ਅਤੇ ਆਪਾਂ ਜਿਹੜੀ ਹੁਣ ਉੱਪਰਲੇ ਪੇਚਾਂ ਜਿਹੜੀ ਬਾਜ ਆ ਉਹ ਫੇਰਾਂਗੇ ਅਤੇ ਉਹਨਾਂ ਦਾ ਜਿਹੜਾ ਫਾਸਲਾ ਉਹ ਬਰਾਬਰ ਕਰਾਂਗੇ। ਪਿੱਛੇ ਤੱਕ ਜਿਹੜਾ ਆਪਾਂ ਬਾਜ ਆ ਉਹ ਫੇਰਾਂਗੇ ਅਤੇ ਆਪਣੀ ਨੋਕ ਆ ਜਿਹੜੀ ਉੱਥੇ ਵੀ ਆਪਾਂ ਬਾਜ ਫੇਰਾਂਗੇ ਇਕੱਲਾ ਇਕੱਲਾ।
ਅਗਲਾ ਲੜ ਆਪਾਂ ਬੈਕ ਤੋਂ ਪਿੰਚ ਕਰਕੇ ਪੂਣੀ ਤੋਂ ਖੋਲ੍ਹ ਬਸ ਥੱਲੇ ਬੰਦ ਪਾਸਾ ਉੱਪਰ ਰੱਖ ਕੇ ਉਹ ਤਰੀਕੇ ਨਾਲ ਜਿਹੜਾ ਆਪਣਾ ਪੱਲਾ ਹੋਵੇਗਾ ਉਹਨੂੰ ਆਪਾਂ ਸਾਫ਼ ਕਰ ਲਾਂਗੇ ਚੰਗੇ ਤਰੀਕੇ ਨਾਲ। ਪਿੱਛੇ ਤੱਕ ਜਿਹੜੀ ਆਪਾਂ ਸਫਾਈ ਕਰਕੇ ਪੱਲੇ ਨੂੰ ਆਪਾਂ ਪੂਰਾ ਸਾਫ਼ ਕਰਕੇ ਆਪਾਂ ਹਾਫ ਤੋਂ ਜਿਹੜਾ ਹਲਕਾ ਜਿਹਾ ਪਿੰਚ ਕਰ ਲਵਾਂਗੇ ਤੇ ਇਹਨੂੰ ਆਪਾਂ ਪੱਲੇ ਨੂੰ ਖਿੱਚ ਕੇ ਆਪਾਂ ਡਬਲ ਫੋਲਡ ਕਰ ਲਵਾਂਗੇ ਤੇ ਉੱਪਰੋਂ ਵੀ ਜਿਹੜਾ ਆਪਾਂ ਫੋਲਡ ਹੈ ਉਹ ਕਰਾਂਗੇ। ਤੇ ਆਪਾਂ ਹੱਥ ਫੇਰਦੇ ਜਿਹੜਾ ਲੜ ਹੈ ਲਗਾ ਦੇਵਾਂਗੇ। ਤੇ ਜੇ ਵੀਡੀਓ ਵਧੀਆ ਲੱਗ ਰਹੀ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੇ ਆਪਣਾ ਬਾਜ ਹੈ ਉਹ ਆਪਾਂ ਇਕੱਲੇ ਇਕੱਲੇ ਲੜ 'ਚ ਜਿਹੜਾ ਆਪਾਂ ਫੇਰਾਂਗੇ। ਉੱਪਰਲੇ ਪੇਚ ਜਿਹੜਾ ਫਾਸਲਾ ਇੱਕਸਾਰ ਕਰਾਂਗੇ ਤੇ ਆਪਾਂ ਜਿਹੜਾ ਬਾਜ ਹੈ ਉਹ ਆਪਾਂ ਮੂਹਰੇ ਤੱਕ ਚੰਗੀ ਤਰੀਕੇ ਨਾਲ ਫੇਰਾਂਗੇ। ਤੇ ਆਪਾਂ ਜਿਹੜੀ ਸ਼ੇਪ 'ਚ ਆਪਣੀ ਨੋਕ ਆ ਉੱਥੇ ਵੀ ਆਪਾਂ ਜਿਹੜਾ ਬਾਜ ਫੇਰਾਂਗੇ ਤੇ ਆਪਾਂ ਉੱਪਰਲੇ ਪਾਸੇ ਪੇਚ ਦੇ ਉੱਥੇ ਵੀ ਆਪਾਂ ਬਾਜ ਫੇਰਾਂਗੇ। ਤੇ ਆਪਾਂ ਪੱਗ ਦੀ ਹੁਣ ਜਿਹੜੀ ਸੈਟਿੰਗ ਆ ਤੇ ਪੇਚਾਂ ਦਾ ਜਿਹੜਾ ਫਾਸਲਾ ਤੇ ਮੋਟਾਈ ਆ ਉਹ ਆਪਾਂ ਇੱਕਸਾਰ ਕਰਾਂਗੇ। ਪਿੱਛੇ ਤੱਕ ਦੇਖਾਂਗੇ ਜਿਹੜੇ ਆਪਣੇ ਪੇਚ ਨੇ ਉਹ ਸਾਫ਼ ਨੇ, ਜੇ ਕਿਤੋਂ ਨਹੀਂ ਸਾਫ਼ ਹੈਗੇ ਤਾਂ ਆਪਾਂ ਜਿਹੜਾ ਸਾਫ਼ ਆ ਕਰਾਂਗੇ ਤੇ ਬਲ ਬੁਲ ਆਪਾਂ ਕੱਢਾਂਗੇ। ਤੇ ਜਿਹੜਾ ਅਗਲਾ ਲੜ ਹੋਵੇਗਾ ਉਹ ਆਪਾਂ ਬੈਕ ਤੋਂ ਪਿੰਚ ਕਰਕੇ ਪੂਣੀ ਤੋਂ ਖੋਲ੍ਹ ਤੋਂ ਪਾ ਬੰਦ ਪਾਸਾ ਉੱਪਰ ਰੱਖ ਕੇ, ਇਹ ਆਪਾਂ ਧਿਆਨ ਰੱਖਣਾ ਕਿ ਪੂਣੀ ਤੋਂ ਖੁੱਲ੍ਹਦਾ ਪਾਸਾ ਥੱਲੇ ਹੋਣਾ ਚਾਹੀਦਾ, ਬੰਦ ਪਾਸਾ ਉੱਪਰ ਹੋਣਾ ਚਾਹੀਦਾ। ਤੇ ਪੱਲੇ ਨੂੰ ਆਪਾਂ ਖਿੱਚ ਕੇ ਜਿਹੜਾ ਵਾਧੂ ਪੱਲਾ ਹੋਵੇਗਾ ਉਹਨੂੰ ਅੰਦਰ ਕਰ ਲਵਾਂਗੇ, ਉੱਪਰੋਂ ਵੀ ਅਤੇ ਥੱਲਿਓਂ ਵੀ, ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਹੁਣ ਆਪਾਂ ਜਿਹੜਾ ਵਾਧੂ ਪੱਲਾ ਉਹ ਆਪਾਂ ਅੰਦਰ ਕਰ ਲਿਆ ਹੈ। ਚੰਗੇ ਤਰੀਕੇ ਨਾਲ ਪੱਲੇ ਨੂੰ ਅੰਦਰ ਕਰਨ ਤੋਂ ਬਾਅਦ ਆਪਾਂ ਜਿਹੜਾ ਪੂਣੀ ਨੂੰ ਖੋਲ੍ਹ ਲਵਾਂਗੇ ਹਲਕਾ ਜਿਹਾ। ਖੋਲ੍ਹਣ ਤੋਂ ਬਾਅਦ ਆਪਾਂ ਪਿੱਛੇ ਤੱਕ ਹੱਥ ਫੇਰਦੇ ਹੋਏ ਉੱਪਰਲੇ ਪੇਚਾਂ 'ਚ ਤੇ ਪੱਲੇ ਨੂੰ ਖਿੱਚ ਕੇ ਤੇ ਆਪਾਂ ਹਾਫ ਤੋਂ ਜਿਹੜਾ ਫੋਲਡ ਆ ਉਹ ਕਰ ਲਵਾਂਗੇ। ਤੇ ਹਰ ਇੱਕ ਲੜ ਜਿਹੜਾ ਤੁਹਾਨੂੰ ਲੋੜ ਹੈ, ਜੇ ਤੁਹਾਨੂੰ ਲੱਗਦਾ ਕਿ ਜਿਹੜਾ ਲੜ ਆ ਤੁਹਾਡਾ ਪਤਲਾ ਹੈ ਪਹਿਲੇ ਪਿੰਚ 'ਚ ਹੀ, ਤਾਂ ਤੁਸੀਂ ਡਬਲ ਫੋਲਡ ਡਬਲ ਫੋਲਡ ਜਿਹੜਾ ਤੁਸੀਂ ਜ਼ਰੂਰ ਕਰਿਓ। ਤੇ ਜੇ ਤੁਹਾਨੂੰ ਹਰ ਇੱਕ ਲੜ ਜਿਹੜਾ ਯਾਨੀ ਕਿ ਵੀ ਪਹਿਲੇ ਫੋਲਡ ਕਰੇ ਤੇ ਜਿਹੜਾ ਮੋਟਾ ਆ ਜਾਂਦਾ ਤਾਂ ਤੁਹਾਨੂੰ ਡਬਲ ਫੋਲਡ ਕਰਨ ਦੀ ਜ਼ਰੂਰਤ ਨਹੀਂ, ਤਾਂ ਉਹ ਜਿਹੜਾ ਬਾਹਲਾ ਹੀ ਮੋਟਾ ਬਣ ਜਾਂਦਾ ਅਤੇ ਆਪਣਾ ਜਿਹੜਾ ਨੋਕ ਆ ਉਹ ਜਾਂ ਤਾਂ ਤਿੱਖੀ ਬਣ ਜਾਂਦੀ ਹੈ ਜਾਂ ਬਾਹਲੀ ਬੜੀ ਬਣ ਜਾਂਦੀ ਹੈ। ਅਤੇ ਆਪਣਾ ਜਿਹੜਾ ਲੜ ਹੈ ਉਹ ਆਪਾਂ ਚੰਗੇ ਤਰੀਕੇ ਨਾਲ ਲਗਾ ਲਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਵੀਰ ਪਟਿਆਲਾ ਸ਼ਾਹੀ ਪੱਗ ਸਿੱਖਣ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਸ ਵੀਡੀਓ ਨੂੰ ਦੇਖ ਕੇ ਆਪਣੀ ਪ੍ਰੋਬਲਮ ਦਾ ਹੱਲ ਕਰ ਸਕਣ। ਅਤੇ ਜਿਹੜਾ ਲੜ ਆਪਾਂ ਪੂਰੀ ਚੰਗੀ ਤਰੀਕੇ ਨਾਲ ਲਗਾ ਦੇਵਾਂਗੇ।
ਚੰਗੇ ਤਰੀਕੇ ਨਾਲ ਜਿਹੜਾ ਆਪਾਂ ਹੁਣ ਇਹਦੀ ਆਪਾਂ ਪੱਗ ਦੀ ਆਪਾਂ ਸ਼ੇਪ ਆ ਆਪਾਂ ਸੈੱਟ ਕਰਾਂਗੇ। ਅਤੇ ਬਾਅਦ 'ਚ ਫੇਰਦੇ ਆਪਾਂ ਜਿਹੜੀ ਇਹਦੀ ਮੋਟਾਈ ਆ ਅਤੇ ਫਾਸਲਾ ਇੱਕ ਸਾਰ ਕਰਦੇ ਹੋਏ, ਅਤੇ ਜਿੱਥੇ ਕਿਤੇ ਆਪਾਂ ਨੂੰ ਵਲ ਲੱਗਦੇ ਨੇ ਉੱਥੇ ਜਿਹੜਾ ਆਪਾਂ ਬਾਜ ਆ ਫੇਰਾਂਗੇ। ਅਤੇ ਆਪਾਂ ਹੁਣ ਜਿਹੜੇ ਜਿੱਥੇ ਕਿਤੇ ਆਪਾਂ ਨੂੰ ਲੱਗਦਾ ਕਿ ਵਲ ਨੇਗੇ ਜਾਂ ਜਿਹੜਾ ਫਾਸਲਾ ਘੱਟ ਆ ਜਾਂ ਕੋਈ ਵੀ ਪ੍ਰੋਬਲਮ ਆ, ਤੇ ਉੱਥੇ ਜਿਹੜੀ ਆਪਾਂ ਬਾਜ ਫੇਰਾਂਗੇ। ਆਪਾਂ ਜਿਹੜਾ ਉੱਪਰਲੇ ਪੇਚ ਉਹਦੇ ਵਿੱਚ ਵੀ ਆਪਾਂ ਬਾਜ ਫੇਰਾਂਗੇ ਉੱਪਰਲੇ ਪੇਚਾਂ 'ਚ, ਅਤੇ ਜਾਂ ਆਪਣਾ ਜਿਹੜਾ ਫਾਸਲਾ ਹੈ ਉਹ ਇੱਕਸਾਰ ਹੋ ਜਾਵੇ। ਅਤੇ ਆਪਾਂ ਜਿਹੜਾ ਆਪਾਂ ਬਾਜ ਆ ਛੇਵੇਂ ਲੜ 'ਚ ਪਿੱਛੇ ਤੱਕ ਫੇਰਾਂਗੇ ਤਾਂ ਜਿਹੜਾ ਆਪਣਾ ਪੰਜਵਾਂ ਲੜ ਉਹ ਵੀ ਦਿਸੇ ਨਾਲ ਦੀ ਨਾਲ। ਤਾਂ ਇਹਦੇ ਨਾਲ ਕੀ ਹੁੰਦਾ ਕਿ ਜਿਹੜੀ ਆਪਣੀ ਪੱਗ ਉੱਪਰੋਂ ਬੈਕ ਸ਼ੇਪ ਉਹ ਵਧੀਆ ਲੱਗਦੀ ਹੈ ਦਿਸਣ 'ਚ। ਅਤੇ ਜਿੱਥੇ ਆਪਾਂ ਨੂੰ ਲੱਗਦਾ ਕਿ ਬਾਹਰ ਜਿਹੜਾ ਪੇਚ ਆ ਉਹ ਵੱਧ ਉੱਭਰਿਆ ਹੋਇਆ, ਤਾਂ ਉੱਥੇ ਜਿਹੜਾ ਆਪਾਂ ਬਾਜ ਨਾਲ ਉਹਨੂੰ ਆਪਾਂ ਅੰਦਰ ਨੂੰ ਕਰ ਦੇਵਾਂਗੇ। ਅਤੇ ਆਪਾਂ ਜਿਹੜਾ ਸ਼ੇਪ ਆਪਣੀ ਮੋਹਰੇ ਨੋਕ ਤੋਂ ਉੱਥੋਂ ਵੀ ਆਪਾਂ ਜਿਹੜੀ ਸੈੱਟ ਕਰਾਂਗੇ। ਅਤੇ ਆਪਾਂ ਥੋੜ੍ਹੀ ਜਿਹੀ ਤਿੱਖੀ ਕਰਾਂਗੇ ਤਾਂ ਜਿਹੜੀ ਆਪਣੀ ਸ਼ੇਪ ਆ ਉਹ ਢਲੇ ਨਾ। ਅਤੇ ਆਪਾਂ ਜਿਹੜੇ ਪੇਚ ਨੇ ਹੁਣ ਹਲਕੇ ਹਲਕੇ ਜਿਹੜੇ ਪਹਿਲੇ ਤੋਂ ਲੈ ਕੇ ਥ੍ਰੀ ਡੀ ਕਰਾਂਗੇ ਹਲਕੇ ਹਲਕੇ। ਅਤੇ ਪਹਿਲਾਂ ਆਪਾਂ ਪਹਿਲਾ ਪੇਜ ਥ੍ਰੀ ਡੀ ਕਰਾਂਗੇ ਪਿੱਛੇ ਤੱਕ, ਫਿਰ ਆਪਾਂ ਜਿਹੜਾ ਦੂਜਾ ਪੇਜ ਥ੍ਰੀ ਡੀ ਕਰਾਂਗੇ ਪਿੱਛੇ ਤੱਕ, ਅਤੇ ਇਸ ਤਰੀਕੇ ਨਾਲ ਤੀਜਾ, ਚੌਥਾ, ਪੰਜਵਾਂ, ਛੇ ਛੇਵਾਂ ਜਿਹੜਾ ਆਪਾਂ ਪੇਜ ਹੈ ਉਹ ਆਪਾਂ ਥ੍ਰੀ ਡੀ ਕਰਾਂਗੇ। ਥ੍ਰੀ ਡੀ ਕਰਨ ਸਮੇਂ ਤੁਸੀਂ ਇਹ ਧਿਆਨ ਰੱਖਣਾ ਕਿ ਤੁਹਾਡੇ ਜਿਹੜੇ ਹਰ ਇੱਕ ਲੜ ਆ ਉਹ ਮੋਟਾ ਹੋਣਾ ਚਾਹੀਦਾ ਹੈ, ਐ ਨਹੀਂ ਵੀ ਕੋਈ ਲੜ ਪਤਲਾ ਹੋਣਾ ਜਾਣਾ ਚਾਹੀਦਾ। ਤਾਂ ਜਿਹੜੀ ਇਹਦੇ ਵਿੱਚ ਕੀ ਹੁੰਦਾ ਕਿ ਜਿਹੜੀ ਪੱਗ ਉਹ ਦੇਖਣ ਵਿੱਚ ਵਧੀਆ ਲੱਗ ਵਧੀਆ ਨਹੀਂ ਲੱਗਦੀ। ਬਾਕੀ ਪੰਜ ਪੇਚ ਥ੍ਰੀ ਡੀ ਹੁੰਦੇ ਨੇਗੇ ਅਤੇ ਜਿਹੜਾ ਪਤਲਾ ਪੇਚ ਹੁੰਦਾ ਹੈ ਉਹ ਇਕੱਲਾ ਸਾਫ਼ ਹੁੰਦਾ ਹੈ। ਇਹ ਆਪਾਂ ਥੋੜ੍ਹੇ ਥੋੜ੍ਹੇ ਤਿੱਖੇ ਕੀਤੇ ਆ। ਅਤੇ ਜਿਹੜਾ ਹੁਣ ਆਪਾਂ ਕਲਗੀ ਲੜ ਲਗਾਵਾਂਗੇ, ਜਿਹੜਾ ਆਪਾਂ ਪੱਗ ਪਿੰਨ ਲਗਾਉਣਾ ਹੈ, ਉਹ ਆਪਾਂ ਸਿਰ ਦੇ ਸੈਂਟਰ 'ਚ ਲਿਆ, ਨੱਕ ਦੀ ਸੀਧ 'ਚ ਜਿਹੜਾ ਆਪਾਂ ਲਗਾ ਲੈਣਾ ਹੈ। ਅਤੇ ਬੈਕ ਤੋਂ ਆਪਾਂ ਜਿਹੜੇ ਪਿੰਚ ਕਰਕੇ ਹਲਕਾ ਜਿਹਾ ਅਤੇ ਖੱਬਾ ਪੱਲਾ ਹਾਫ ਫੋਲਡ ਅਤੇ ਸੱਜਾ ਪੱਲਾ ਹਾਫ ਫੋਲਡ ਕਰਕੇ ਜਿਹੜਾ ਆਪਣਾ ਵਾਧੂ ਕੱਪੜਾ ਹੋਊਗਾ ਉਹਨੂੰ ਆਪਾਂ ਅੰਦਰ ਨੂੰ ਕਰ ਦੇਵਾਂਗੇ ਖਿੱਚਣ ਤੋਂ ਬਾਅਦ। ਚੰਗੀ ਤਰੀਕੇ ਨਾਲ ਆਪਾਂ ਅੰਦਰ ਨੂੰ ਕਰਕੇ ਉੱਪਰੋਂ ਵੀ ਆਪਾਂ ਜਿਹੜਾ ਅੰਦਰ ਨੂੰ ਕਰ ਲਵਾਂਗੇ ਕੱਪੜਾ। ਚੰਗੀ ਤਰੀਕੇ ਨਾਲ ਖੱਬੇ ਪੱਲੇ ਹਾਫ ਫੋਲਡ ਅਤੇ ਸੱਜੇ ਪੱਲੇ ਹਾਫ ਫੋਲਡ ਕਰਕੇ ਜਿਹੜਾ ਲੜ ਹੈ ਆਪਾਂ ਇਹਦੇ ਵਿੱਚ ਸਫਾਈ ਕਰਕੇ ਚੰਗੀ ਤਰੀਕੇ ਨਾਲ ਜਿਹੜੀ ਆਪਾਂ ਸਫਾਈ ਕਰ ਲਵਾਂਗੇ। ਸਫਾਈ ਕਰਕੇ ਜਿਹੜਾ ਲੜ ਹੈ ਪੱਗ ਪੈਂਦੇ ਆਪਾਂ ਜਿਹੜਾ ਥੱਲੇ ਲਿਆ ਕੇ ਸੱਜੇ ਪਾਸੇ ਵੱਲ ਨੂੰ ਮੋੜ ਦੇਵਾਂਗੇ ਅਤੇ ਇਹਦੇ ਵਿੱਚ ਜਿਹੜਾ ਆਪਣਾ ਸਾਫ਼ ਆਪਾਂ ਬਾਜ ਫੇਰਾਂਗੇ ਅਤੇ ਜਿਹੜਾ ਆਪਣਾ ਕਲਗੀ ਲੜ ਹੈ ਉਹਦੇ ਉੱਪਰਲੇ ਪਾਸੇ ਜਿਹੜੇ ਆਪਣੇ ਵਾਲ ਹੋਣਗੇ, ਆਪਾਂ ਬਾਜ ਨਾਲ ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਇਸ ਤਰੀਕੇ ਨਾਲ ਆਪਾਂ ਪਿੱਛੇ ਤੱਕ ਪਿੱਛੇ ਤੱਕ ਬਾਜ ਫੇਰ ਕੇ ਜਿਹੜਾ ਆਪਾਂ ਸਫਾਈ ਉਹ ਕਰ ਲਵਾਂਗੇ। ਅਤੇ ਇਹਨੂੰ ਫਿਰ ਉਸ ਤਰੀਕੇ ਨਾਲ ਜਿਵੇਂ ਤੁਹਾਨੂੰ ਦੱਸਿਆ ਕਿ ਪੱਗ ਪੈਂਦੇ ਥੱਲੇ ਲਿਆ ਕੇ ਕਲਗੀ ਲੜ ਨੂੰ ਆਪਾਂ ਸੱਜੇ ਪਾਸੇ ਵੱਲ ਨੂੰ ਮੋੜ ਦੇਵਾਂਗੇ। ਘੁਮਾ ਕੇ ਆਪਾਂ ਚੰਗੇ ਤਰੀਕੇ ਨਾਲ ਇਹਦੇ ਵਿੱਚ ਜਿਹੜੇ ਵਲ ਨੇਗੇ ਉਹ ਪਾ ਦੇਵਾਂਗੇ। ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਤੁਹਾਡਾ ਜਿਹੜਾ ਧਾਗਾ ਹੁੰਦਾ ਹੈ ਤੁਹਾਡੇ ਕਲਗੀ ਲੜ 'ਚ ਨਹੀਂ ਦਿਖਣਾ ਚਾਹੀਦਾ, ਇਹਨਾਂ ਨੂੰ ਪੱਗ ਜਿਹੜੀ ਦਿਖਣ ਵਿੱਚ ਵਧੀਆ ਨਹੀਂ ਲੱਗਦੀ। ਅਤੇ ਜਿਹੜਾ ਤੁਹਾਡਾ ਜੇ ਪੱਗ ਵਿੱਚ ਤੁਹਾਡੀ ਕਾਣ ਵੀ ਹੁੰਦੀ ਤਾਂ ਤੁਸੀਂ ਉਹ ਜਿਹੜਾ ਪਾਸਾ ਹੈ ਉਹ ਤੁਸੀਂ ਆਪਣੇ ਜਿਹੜੇ ਮੂੰਹ ਵਿੱਚ ਜਿਹੜਾ ਲੜ ਹੈ ਹੁਣ ਲੈਂਦੇ ਹੋ ਉਹ ਵਾਲੇ ਪਾਸੇ ਰੱਖ ਸਕਦੇ ਹੋ। ਅਤੇ ਜਿਹੜਾ ਹੁਣ ਆਪਾਂ ਸਿਰ ਢੱਕਾਂਗੇ, ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀਗਾ ਉਹਨੂੰ ਆਪਾਂ ਚੰਗੀ ਤਰੀਕੇ ਨਾਲ ਖੋਲ੍ਹ ਲਵਾਂਗੇ। ਖੋਲ੍ਹਣ ਤੋਂ ਬਾਅਦ ਜਿਹੜੇ ਆਪਣੇ ਚਾਰੇ ਪਾਸੇ ਨੇ ਉਹਨਾਂ ਨੂੰ ਆਪਾਂ ਢੱਕ ਦੇਵਾਂਗੇ। ਅਤੇ ਢੱਕਣ ਤੋਂ ਬਾਅਦ ਜਿੱਥੇ ਕਿਤੇ ਜਿਹੜਾ ਆਪਣਾ ਸਿਰ ਨੰਗਾ ਹੋਵੇਗਾ ਉੱਥੇ ਆਪਾਂ ਡਬਲ ਸ਼ੀਸ਼ਾ ਦੇਖ ਕੇ ਜਿਹੜਾ ਸਿਰ ਆ ਉਹ ਢੱਕ ਲਵਾਂਗੇ। ਅਤੇ ਜਿਹੜਾ ਆਪਾਂ ਬੈਕ ਲੜ ਲਗਾਵਾਂਗੇ ਉਹ ਆਪਾਂ ਜਿਵੇਂ ਆਪਾਂ ਕਲਗੀ ਲੜ ਲਗਾਇਆ ਸੀ, ਸੱਜਾ ਖੱਬਾ ਪੱਲਾ ਹਾਫ ਫੋਲਡ ਕਰ ਲਵਾਂਗੇ ਅਤੇ ਸੱਜਾ ਪੱਲਾ ਹਾਫ ਫੋਲਡ ਕਰ ਲਵਾਂਗੇ ਅਤੇ ਲੜ ਲਗਾ ਦੇਵਾਂਗੇ। ਵੀਡੀਓ ਦੱਸਿਓ ਕਿਵੇਂ ਲੱਗੀ। ਜੇ ਵੀਡੀਓ ਵਧੀਆ ਲੱਗੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜਲਦੀ ਨਵੀਂ ਵੀਡੀਓ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।